ਪ੍ਰੈਸ਼ਰ ਆ ਗਿਆ ਜੀ ਉੱਪਰ ਸਰ।
ਠੀਕ ਹੈ ਜੀ, ਉਹ ਆਇਲ 'ਚ ਕੋਈ ਪ੍ਰੋਬਲਮ ਹੈ ਜੀ ਕਦੇ?
ਇਹ ਹਾਂ ਜੀ, ਆਇਲ ਪ੍ਰੈਸ਼ਰ ਜਿਹਦੇ ਸਟਾਰਟ ਕਰਦਾ ਕਿੰਨਾ ਪ੍ਰੈਸ਼ਰ ਆਗਾ। ਹੁਣ ਤਾਂ ਇਸ ਟਾਈਮ ਇੰਜਨ ਬੰਦ ਆ ਜ਼ੀਰੋ ਜ਼ੀਰੋ ਆਪਣਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆ ਗਿਆ ਜੀ ਆਪਣੇ ਘੰਟੇ ਸਰ। ਇਹ ਆ ਗਿਆ ਆਪਣਾ ਯੂਰੀਆ ਐਡ ਬਲੂ, ਕਿਉਂਕਿ ਵੀਹ ਲੀਟਰ ਪਾਇਆ, ਅੱਧੀ ਢੋਲੀ ਹੈਗੀ ਆਪਣੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਲਓ ਬਈ ਸਟਾਰਟ ਕਰਕੇ ਦਿਖਾਉਣੇ ਆ ਤੁਹਾਨੂੰ ਨਾ। ਇਹ ਲਓ ਬਈ, ਚੈੱਕ ਕਰ ਲਓ। ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਉਣਾ ਹੈਗੇ ਬਾਈ ਜੀ ਇੰਜਣ, ਤੇ ਦੇਖ ਸਕਦੇ ਹੋ ਕਿ Eicher ਕੰਪਨੀ ਦਾ ਇੰਜਨ ਆ। ਬਾਈ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸੀਗਾ ਜੀ।
ਤੇ ਬਾਈ ਜੀ, ਮੇਨ ਲੋਕੇਸ਼ਨ ਕੀ ਹੈਗੀ ਆਪਣੀ?
ਮੇਨ ਲੋਕੇਸ਼ਨ ਸਰ ਨਾਭੇ ਹੈ ਜੀ ਆਪਣੀ।
ਠੀਕ ਹੈ ਜੀ।
ਹਾਂਜੀ, ਫਿਰ ਆਪਾਂ ਉਸ ਤੋਂ ਅੱਗੇ ਜਾ ਕੇ ਜੀ ਆਪਣਾ ਪ੍ਰੀਤ ਏਜੰਸੀ ਤੋਂ ਥੋੜਾ ਨਾਲ ਹੈ ਨਾਭੇ ਲੋਕੇਸ਼ਨ, ਮਾਲਵਾ ਮੋਟਰ ਜੀ।
ਠੀਕ ਹੈ ਬਾਈ ਜੀ।
ਹਾਂਜੀ,
ਤੇ ਕਿੰਨੇ ਤੋਂ ਕਿੰਨੇ ਹਾਰਸ ਪਾਵਰ ਤੱਕ ਆਪਣੇ ਕੋਲ ਇੰਜਨ ਮਿਲ ਜਾਂਦੇ ਨੇ ਬਾਈ ਜੀ?
ਇਹ ਜਿਹੜਾ ਸਾਰਾ ਆਪਣੇ ਕੋਲ ਸੱਠ ਐਚ ਪੀ ਤੋਂ ਲੈ ਕੇ ਜੀ ਦੋ ਸੌ ਵੀਹ ਤੱਕ ਆ ਰਿਹਾ ਜੀ।
ਠੀਕ ਹੈ। ਜੇ ਕਿ ਮੰਨ ਕੇ ਚੱਲੋ ਘਰੇ ਆਪ ਟਰੈਕਟਰ ਕਈ ਵੀਰ ਤਿਆਰ ਕਰਦੇ ਨੇ ਹਨਾ, ਉਹਨਾਂ ਵਾਸਤੇ ਵੀ ਮੰਨ ਕੇ ਚੱਲੋ ਹਾਰਸ ਪਾਵਰ ਦੇ ਇੰਜਨ ਤਿਆਰ ਕੀਤੇ ਜਾਂਦੇ ਨੇ।
ਹਾਂ ਹਾਂ, ਉਹ ਮਿਲ ਸਕਦਾ ਸਾਰਾ ਅਲੱਗ ਤੋਂ ਜੀ।
ਠੀਕ ਹੈ।
ਐਕਚੁਅਲੀ ਜੋ ਇੰਜਨ ਹੁਣ ਇਸ ਟਾਈਮ ਆਪਣੇ ਕੋਲ ਹੈਗਾ ਜੀ, ਉਹ ਹਾਰਵੈਸਟ ਵਾਸਤੇ ਡਿਜ਼ਾਈਨ ਕੀਤਾ ਗਿਆ ਜੀ ਸਪੈਸ਼ਲ।
ਠੀਕ ਹੈ, ਮੰਨ ਕੇ ਚੱਲੋ ਇਹ ਆ ਗਿਆ ਨਵਾਂ ਮਾਡਲ ਬਾਈ ਜੀ।
ਹਾਂਜੀ ਹਾਂਜੀ, ਇਹ
ਠੀਕ ਹੈ ਜੀ। ਜੇ ਪਹਿਲਾਂ ਸਟਾਰਟਿੰਗ ਕਰਦੇ ਹਾਂ ਬਾਈ ਜੀ, ਕੰਪਨੀ ਕਿਹੜੀ ਆ ਜਾਂਦੀ ਬਾਈ ਜੀ?
ਇਹ Eicher ਕੰਪਨੀ ਹੈ ਜੀ ਸਰ, ਵੋਲਵੋ ਦੇ ਵੋਲਵੋ ਦੀ ਡਿਜ਼ਾਈਨਿੰਗ ਹੈਗੀ।
ਠੀਕ ਹੈ। ਵੋਲਵੋ ਦੀ ਡਿਜ਼ਾਈਨਿੰਗ ਆ। ਲੈ ਵੀ ਚੈੱਕ ਕਰਵਾ ਦੇ ਲਓ ਬਾਈ ਜੀ, ਵੋਲਵੋ ਦੀ ਡਿਜ਼ਾਈਨਿੰਗ ਆ ਗਈ।
ਹਾਂਜੀ ਹਾਂਜੀ,
ਲਓ ਬਾਈ, ਚੈੱਕ ਕਰ ਲਓ, B E।
ਅੱਛਾ ਠੀਕ ਹੈ ਜੀ। ਹਾਂਜੀ, ਵੀ ਇਹਦਾ ਮਤਲਬ ਵੋਲਵੋ ਜੀ, ਇਹਦਾ ਮਤਲਬ Eicher, ਔਰ ਇਹਨਾਂ ਨਾਲ ਟਾਈ ਆਪਾਂ ਸਰ ਆਪਣਾ।
ਹਾਂਜੀ, ਠੀਕ ਹੈ ਜੀ। ਜਿਹੜਾ Eicher ਕੰਪਨੀ ਟਰੈਕਟਰਾਂ ਦੀ ਕੰਪਨੀ ਹੁੰਦੀ ਬਾਈ ਜੀ, ਉਹੀ ਕੰਪਨੀ ਹੈ ਬਾਈ ਜੀ?
ਹਾਂ ਹਾਂ ਜੀ, ਹਾਂ ਜੀ, ਹਾਂ, ਉਹ ਚੀਜ਼ ਹੈ ਜੀ। ਇਹਦੇ ਚ ਸਭ ਤੋਂ ਟੈਕਨੋਲੋਜੀ ਵੋਲਵੋ ਦੀ ਇਹ ਹੈ ਜੀ, ਇੱਕ ਪਿਸਟਨ ਜਿਹੜਾ ਆਪਣਾ ਅਸ਼ੋਕ Leyland ਜਿਵੇਂ ਹੋਰ ਆ ਗਏ, ਇੱਕ ਪਿਸਟਨ ਦੇ ਦੋ ਵਾਲ ਹੁੰਦੇ ਨੇ, ਇੱਕ ਇਨਲੈਟ ਇੱਕ ਐਗਜ਼ਾਸਟ।
ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਇੱਕ ਪਿਸਟਨ ਦੇ ਚਾਰ ਵਾਲ ਨੇ, ਦੋ ਇਨਲੈਟ, ਦੋ ਦੋ ਐਗਜ਼ਾਸਟ, ਦੋ ਇਨਲੈਟ।
ਠੀਕ ਹੈ ਜੀ। ਇੱਕ, ਠੀਕ ਹੈ ਜੀ, ਦੋ ਦੋ ਐਲ।
ਹਾਂ ਜੀ, ਚੌ ਇਹਦੇ ਚੌਵੀ ਵਾਲ ਹੋਣੇ।
ਠੀਕ ਹੈ ਬਾਈ ਜੀ। ਤੇ ਕਿੰਨੇ ਸਿਲੰਡਰ ਚ ਆ ਜਾਂਦਾ ਬਾਈ ਜੀ?
ਇਹ ਆਪਣਾ ਛੇ ਸਿਲੰਡਰ ਚ ਆ ਸਰ, ਇੱਕ ਸੌ ਚਾਲੀ ਐਚ ਪੀ।
ਤੇ ਇੱਕ ਸੌ ਚਾਲੀ ਹਾਰਸ ਪਾਵਰ। ਲੈ ਬਾਈ ਜੀ, ਇੱਕ ਸੌ ਚਾਲੀ H P ਦਾ ਆ ਗਿਆ। ਮੈਂ ਕਹਿ ਲਈਏ ਝੋਟਾ ਕਹਿ ਲਈਏ ਇੰਜਨ ਆ ਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ,
ਠੀਕ ਆ ਬਾਈ ਜੀ। ਤੇ ਨਿਊ ਬਾਈ ਜੀ ਤਿਆਰ ਕੀਤਾ ਗਿਆ। ਜੇ ਬਾਈ ਜੀ ਇਹਦੀ ਸਰਵਿਸ ਦੀ ਗੱਲ ਕਰੀਏ, ਬ੍ਰੇਕੇਜ ਦੀ?
ਬ੍ਰੇਕਡਾਊਨ ਬਹੁਤ ਘੱਟ ਹੈ ਜੀ।
ਠੀਕ ਹੈ ਜੀ।
ਹਾਂਜੀ, ਸਭ ਤੋਂ ਖਾਸੀਅਤ ਇਹਦੀ ਹੈ ਜੀ ਆਪਣਾ ਜਿਵੇਂ ਆਮ ਮਸ਼ੀਨਾਂ ਨੇ ਬੀ ਐਸ ਫੋਰ ਨੇ, ਦੂਜੀਆਂ ਹੋਰ ਨੇ, ਉਹਦੇ 'ਤੇ ਆਪਣਾ ਹਵਾ ਵਾਲੀ ਯੂਰੀਆ ਟੈਂਕ ਨੂੰ ਹਵਾ ਦੇਣੀ ਹੁੰਦੀ ਆ, ਹਵਾ ਵਾਲੇ ਟੈਂਕ ਤੋਂ ਹਵਾ ਲੈਂਦੇ ਆਪਾਂ।
ਤੇ ਠੀਕ ਹੈ ਜੀ। ਠੀਕ ਠੀਕ ਹੈ ਜੀ।
ਕੰਪਨੀ ਨੇ ਯੂਰੀਆ ਟੈਂਕ ਨੂੰ ਅਲੱਗ ਤੋਂ ਹਵਾ ਦੇਣੀ ਪੈਂਦੀ ਆ।
ਠੀਕ ਹੈ।
ਇਸ ਮਤਲਬ ਦੇ ਇੰਜਣ 'ਚ ਆਪਣੀ Eicher 'ਚ ਯੂਰੀਆ ਟੈਂਕ ਦੇ ਪਿੱਛੇ ਕੰਪਨੀ ਨੇ ਪੰਪ ਬਣਾ ਕੇ ਲਗਾਤਾ ਵੀ ਆਪਣੀ ਹਵਾ ਬਣਾ ਕੇ ਉਹ ਆਪੇ ਯੂਜ਼ ਕਰ ਸਕਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਕਰਕੇ ਮਤਲਬ ਦੂਸਰਾ ਇੰਜਣ ਜਿਵੇਂ Leyland ਵਗੈਰਾ ਆ ਗਿਆ ਤੇ ਕਸਟਮਰ ਨੇ ਹਵਾ ਵਾਲੀ ਟੈਂਕੀ ਦੇ ਪੈਪ ਫਟ ਗਈ, ਹਵਾ ਖੁੱਲ੍ਹੀ ਛੱਡਤੀ, ਤਾਂ ਉਹ ਇੰਜਣ ਹਜ਼ਾਰ ਆਰ ਪੀ ਐਮ ਤੇ ਆ ਜਾਂਦਾ ਹੈਗਾ।
ਠੀਕ ਹੈ ਜੀ।
ਠੀਕ ਹੈ, ਇਹਦੇ 'ਚ ਕੋਈ ਦਿੱਕਤ ਨਹੀਂ ਆਉਂਦੀ ਕਿਉਂਕਿ ਆਪਣੀ ਹਵਾ, ਹਾਂ, ਪ੍ਰੋਬਲਮ ਨਹੀਂ ਆਉਂਦੀ, ਬ੍ਰੇਕ ਡਾਊਨ ਨਹੀਂ ਆਉਂਦੀ।
ਠੀਕ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਬ੍ਰੇਕ ਡਾਊਨ ਹੋ।
ਇਹਨੇ ਆਪਣੀ ਹਵਾ ਬਣਾ ਕੇ ਆਪਣੀ ਜ਼ਰੂਰਤ ਮੁਤਾਬਕ ਵਰਤ ਲਈ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਬਾਕੀ ਉਹ ਹਵਾ ਦਾ ਇਹ ਫਾਇਦਾ ਹੈਗਾ, ਜਿਵੇਂ ਮਸ਼ੀਨ ਬੰਦ ਕਰਤੀ ਕਸਟਮਰ ਦੇ, ਤਾਂ ਉਹ ਵੈਕਮ ਨਾਲ ਰਾਹੀਂ ਖਿੱਚ ਕੇ ਯੂਰੀਆ ਪਾਈਪਾਂ ਦੇ ਵਿੱਚ ਜਿਹੜਾ ਹੁੰਦਾ ਉਹ ਵਾਪਸ ਯੂਰੀਆ ਟੈਂਕ ਦੇ ਵਿੱਚ ਲੈ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਜਿਵੇਂ ਆਪਾਂ ਲਾ ਲਈ ਬਾਈ ਜੀ, ਇਹਦੇ ਦੋ ਢੋਲੀਆਂ ਹੈਗੀਆਂ, ਇੱਕ ਇਹ ਹੈਗੀ, ਇੱਕ ਉਧਰ ਹਵਾ ਵਾਲੀ ਹੈਗੀ ਹੈ ਨਾ ਬਾਈ ਜੀ?
ਹਾਂਜੀ,
ਠੀਕ ਹੈ ਬਾਈ ਜੀ। ਤੇ ਹੋਰਾਂ ਨੂੰ ਇਹਨਾਂ 'ਚ ਕੀ ਫਰਕ ਆ ਬਾਈ ਜੀ?
ਉਹਨਾਂ 'ਚ ਯੂਰੀਆ ਟੈਂਕ ਦਾ ਫਰਕ ਹੈ ਜੀ। ਯੂਰੀਆ ਟੈਂਕ ਉਹਨਾਂ ਦਾ ਛੋਟਾ ਹੀ, ਇਹਦਾ ਬੜਾ ਹੈਗਾ ਥੋੜ੍ਹਾ ਜਿਹਾ ਯੂਰੀਆ ਟੈਂਕ ਦਾ ਜੀ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ
ਜੇ ਬਾਕੀ ਆਪਾਂ ਲਾ ਕੇ ਚੱਲੀਏ ਬਾਈ ਜੀ, ਕਈ ਮਸ਼ੀਨਾਂ ਦੇ ਨਾਲ ਆਪਾਂ ਕਹਿ ਲਈਏ ਧੂਏ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ, ਪ੍ਰਦੂਸ਼ਣ ਕਹਿੰਦੇ ਆਪਾਂ ਨਾ।
ਹਾਂਜੀ।
ਠੀਕ ਹੈ ਬਾਈ ਜੀ, ਜੇ ਇਹਦੇ ਪ੍ਰਦੂਸ਼ਣ ਦੀ ਗੱਲ ਕਰੀਏ ਬਾਈ ਜੀ, ਵੈਸੇ ਤਾਂ ਹਰੇਕ ਕੰਪਨੀ ਕਹਿੰਦੀ ਵੀ ਸਾਡਾ ਕਹੀਏ ਵੀ ਇੰਜਨ ਦਾ ਬਹੁਤ ਜ਼ਿਆਦਾ ਘੱਟ ਪ੍ਰਦੂਸ਼ਣ ਆ। ਠੀਕ ਹੈ ਜੀ।
ਪੋਲੂਸ਼ਨ ਸਰ, ਪੋਲੂਸ਼ਨ ਨੂੰ ਕੰਟਰੋਲ ਕਰਨ ਵਾਸਤੇ ਹੀ ਗਵਰਨਮੈਂਟ ਦੇ ਸੀਆਰਡੀ ਜਿਹਾ ਬਣਾਏ ਨੇ।
ਇਹ ਸੀਆਰਡੀ ਇੰਜਨ ਹੈਗਾ ਬਾਈ।
ਹਾਂ, ਸੀਆਰਡੀ ਚਾਹੀਏ ਆਪਣਾ ਯੂਰੀਆ, ਇਸੇ ਕਰਕੇ ਕੰਪਨੀ ਲਾਗੂ ਕਰ ਰਿਹਾ। ਸੌ ਐਚ ਪੀ ਤੋਂ ਉੱਪਰ ਜਿਹੜਾ ਵੀ ਇੰਜਨ ਚਲਾ ਗਿਆ, ਠੀਕ ਹੈ ਜੀ, ਉਹਦਾ ਯੂਰੀਆ ਪਊਗਾ।
ਠੀਕ
ਇਹ ਯੂਰੀਆ ਜਦੋਂ ਮੰਨ ਲਓ ਟੈਂਪਰੇਚਰ ਤੇ ਚਲਾ ਗਿਆ ਆਪਣਾ, ਸੱਤਰ ਅੱਸੀ ਦੇ ਟੈਂਪਰੇਚਰ ਤੇ ਚਲਾ ਗਿਆ ਇੰਜਨ, ਤਾਂ ਯੂਰੀਆ ਦੀ ਹੌਲੀ ਹੌਲੀ ਸਪਰੇਅ ਹੋਣੀ ਸ਼ੁਰੂ ਹੋ ਜਾਂਦੀ ਹੈਗੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਜਿਹੜਾ ਹਾਨੀਕਾਰਕ ਗੈਸਾਂ ਨੇ ਆਪਾਂ ਨੂੰ ਸਾਹ ਸਾਹ ਨੂੰ ਔਖਾ ਕਰਦੀਆਂ ਨੇ, ਅੰਦਰ ਜਾਂਦੀਆਂ ਨੇ, ਉਹਨੂੰ ਕੰਟਰੋਲ ਕਰਨ ਦੇ ਖਾਤਰ ਯੂਰੀਆ ਦੀ ਡੋਜ਼ਿੰਗ ਹੁੰਦੀ ਹੈ ਸਪਰੇਅ, ਉਹ ਗੈਸਾਂ ਨੂੰ ਅੰਦਰ ਹੀ ਖਤਮ ਕਰਦੀ ਆ ਵੀ ਨਾਰਮਲ ਹਵਾ ਬਾਹਰ ਨਿਕਲੇ, ਉਹ ਵਿੱਚੇ ਖਤਮ ਕਰ ਦਿੰਦੇ ਸਾਹ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਜੇ
ਇਸੇ ਕਰਕੇ ਕੰਪਨੀ ਯੂਰੀਆ ਯੂਜ਼ ਕਰਦੀ।
ਠੀਕ ਹੈ ਜੀ। ਤੇ ਗਰਮ ਜੇ ਕਰੀਏ ਬਾਈ ਜੀ, ਇੰਜਨ ਦੀ ਗੱਲਬਾਤ ਕਰੀਏ ਵੀ ਗਰਮ ਕਿੰਨਾ ਕੁ ਹੁੰਦਾ, ਰੇਡੀਏਟਰ ਦੀ ਗੱਲ ਕਰੀਏ ਬਾਈ ਜੀ ਜੇ ਇਹਦੇ।
ਮੰਨ ਲਓ ਜੀ ਰੇਟ ਆ ਜੇ ਆਪਣਾ, ਮੰਨ ਲਓ ਹੁਣ ਚੱਲਦਾ ਇੰਜਨ ਮਸ਼ੀਨ ਚੱਲ ਰਹੀ ਹੈ ਆਪਣੀ ਫੀਲਡ 'ਚ, ਠੀਕ ਹੈ ਜੀ, ਮੰਨ ਲਓ ਇਹਦੀ ਫੈਨ ਬੈਲਟ ਟੁੱਟ ਗਈ ਜਾਂ ਕੋਈ ਕੂਲਰ ਪਾਣੀ ਵਾਲੀ ਪਾਈਪ ਫਟ ਗਈ, ਤਾਂ ਇਹਦਾ ਟੈਂਪਰੇਚਰ ਆ ਜਿਹੜਾ ਇੱਕ ਸੌ ਸੱਤ ਅੱਠ ਤੇ ਡਿਗਰੀ ਤੇ ਜਾ ਕੇ ਇੰਜਨ ਨਾਰਮਲ ਚੱਲ ਰਿਹਾ ਆਪਣਾ, ਜਦੋਂ ਦੇਖਿਆ ਵੀ ਇਹਨੂੰ ਹਵਾ ਨਹੀਂ ਮਿਲ ਰਹੀ, ਬੈਲਟ ਟੁੱਟ ਗਈ ਆਪਣੀ ਜਾਂ ਪਾਣੀ ਨਿਕਲਿਆ ਕਿਸੇ ਕਾਰਨ ਗਰਮ ਹੋਣ ਲੱਗਿਆ ਇੰਜਨ, ਤਾਂ ਉਹਦਾ ਟੈਂਪਰੇਚਰ ਦਾ ਸੈਂਸਰ ਦੇਖ ਕੇ ਆਪਣੇ ਆਪ ਆਟੋਮੈਟਿਕ ਇੰਜਨ ਬੰਦ ਹੋ ਜਾਂਦਾ।
ਠੀਕ ਹੈ ਜੀ। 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 ਤੇ ਇਹਦੇ ਲਈ ਬਈ ਤੁਹਾਨੂੰ ਦਿਖਾਉਣਾ ਕਿ ਹੁਣ ਆਮ ਮਸ਼ੀਨਾਂ ਤੇ ਆਪਾਂ ਸੈਂਸਰ ਵਗੈਰਾ ਹੁੰਦੇ ਨੇਗੇ, ਠੀਕ ਹੈ, ਤੇ ਆਪਾਂ ਇਹ ਮਸ਼ੀਨ ਦਾ ਵੀ ਸੈਂਸਰ ਦਿਖਾਉਣਾਗੇ ਜਿਹੜਾ C R D I ਚ ਆ ਗਿਆ ਨਾ ਬਾਈ ਜੀ ਇੰਜਨ। ਲਓ ਬਾਈ ਜੀ, ਤੁਸੀਂ ਦੇਖ ਸਕਦੇ ਹੋ ਡਿਜੀਟਲ ਮੀਟਰ ਆ ਗਿਆ ਬਾਈ ਜੀ। ਤੇ ਪਹਿਲਾਂ ਆਪਾਂ ਇਹਨਾਂ ਦੀ ਬਾਈ ਜੀ ਜਿਹੜੀ ਕਿਹੜੀ ਆਪਾਂ ਮੀਟਰ ਤੇ ਕੀ ਕੀ ਕੁਆਲਿਟੀ ਹੈ ਬਾਈ ਜੀ, ਪਹਿਲਾਂ ਇਹ ਦੱਸੋ ਬਾਈ ਜੀ।
ਕੁਆਲਿਟੀ ਇਹ ਦੇਖੋ ਜੀ, ਆਇਲ ਪ੍ਰੈਸ਼ਰ ਆ ਗਿਆ ਜੀ ਉੱਪਰ ਸਰ।
ਠੀਕ ਹੈ ਜੀ, ਕੋਈ ਆਇਲ ਚ ਕੋਈ ਪ੍ਰੋਬਲਮ ਹੈ ਕਿ ਜੀ ਕਦੇ?
ਇਹ ਹਾਂ ਜੀ, ਆਇਲ ਪ੍ਰੈਸ਼ਰ ਜਿਹਦੇ ਸਟਾਰਟ ਕਰਦਾ ਕਿੰਨਾ ਪ੍ਰੈਸ਼ਰ ਆਗਾ। ਹੁਣ ਤਾਂ ਇਸ ਟਾਈਮ ਇੰਜਨ ਬੰਦ ਆ ਜ਼ੀਰੋ ਜ਼ੀਰੋ ਆਪਣਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆ ਗਿਆ ਜੀ ਆਪਣੇ ਘੰਟੇ ਸਰ। ਇਹ ਆ ਗਿਆ ਆਪਣਾ ਯੂਰੀਆ ਐਡ ਬਲੂ, ਕਿਉਂਕਿ ਵੀਹ ਲੀਟਰ ਪਾਇਆ, ਅੱਧੀ ਢੋਲੀ ਹੈਗੀ ਆਪਣੀ, ਜੋ ਜੋ ਵਰਤਾਂਗੇ ਖਤਮ ਹੋਈ ਜਾਊਗਾ, ਘਟੀ ਜਾਣਾਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਖਤਮ ਹੋ ਜਾਊਗਾ, ਘਟੇ ਜਾਊਗਾ। ਠੀਕ ਹੈ ਜੀ।
ਠੀਕ ਹੈ ਜੀ, ਉੱਪਰ ਆਓ, ਇਹ ਬੈਟਰੀ ਦੀ ਵੋਲਟੇਜ ਆ ਗਈ ਜੀ।
ਠੀਕ ਹੈ ਜੀ।
ਇਸ ਟਾਈਮ ਇੰਜਨ ਬੰਦ ਹੈਗਾ, ਬੈਟਰੀ ਦੀ ਵੋਲਟੇਜ ਪੱਚੀ ਪੁਆਇੰਟ ਛੇ ਪੰਜ ਹੋ ਰਿਹਾ ਹੈਗਾ।
ਠੀਕ ਹੈ, ਮਤਲਬ ਜਿਵੇਂ ਹੁਣ ਸਟਾਰਟ ਹੋਣਾ ਹੈ ਨਾ ਵੀ ਇਹ ਬੈਟਰੀ ਵੋਲਟ ਤੇ ਵੀ ਸਟਾਰਟ ਹੁੰਦਾ ਕਿ ਨਹੀਂ ਹੈ ਨਾ ਬਾਈ ਜੀ, ਵੀ ਵੋਲਟੇਜ ਇਹਦੇ ਲਈ ਪੂਰੀ ਹੈਗੀ ਕਿ ਨਾ?
ਹਾਂ ਜੀ, ਹਾਂ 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 ਸਟਾਰਟ ਕਰਾਂਗੇ। ਹਾਂ ਜੀ, ਉਹ ਬੈਟਰੀ ਵੋਲਟੇਜ ਆ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਣਾ ਟੈਂਪਰੇਚਰ ਆ ਗਿਆ ਮੀਟਰ ਜੀ, ਇਹ ਆਪਣਾ ਆਰਪੀਐਮ ਮੀਟਰ ਆ ਗਿਆ ਜੀ, ਚੱਕਰ ਵਾਲਾ, ਕਿੰਨੇ ਚੱਕਰਾਂ ਚਲਾਉਣੀ ਆ।
ਠੀਕ ਠੀਕ ਹੈ ਬਾਈ ਜੀ। ਤੇ ਜੇ ਗੱਲਬਾਤ ਕਰੀਏ ਹੁਣ ਬਾਈ ਜੀ, ਇਹ ਆਪਾਂ ਚਲਾ ਕੇ ਦਿਖਾਉਣਗੇ ਵੀ ਕਿੰਨੀ ਕੁ ਆਵਾਜ਼ ਕਰਦਾ ਗਾ। ਠੀਕ ਹੈ ਬਾਈ ਜੀ। ਤੇ ਹੁਣ ਤੁਸੀਂ ਇੱਥੇ ਤਾਂ ਬਾਈ ਜੀ ਕੀ ਪਤਾ ਸਾਇਲੈਂਟ ਲੈ ਕੇ ਆਏ ਹੋ, ਠੀਕ ਹੈ।
ਹਾਂਜੀ,
ਤੇ ਜੇ ਗੱਲਬਾਤ ਕਰੀਏ ਬਾਈ ਜੀ, ਜੇ ਉੱਥੇ ਆ ਕੇ ਵੀ ਇਹੀ ਇੰਜਨ ਮਿਲੂਗਾ ਅਗਲੇ ਨੂੰ?
ਇਹੀ ਚੀਜ਼ ਮਿਲੂਗੀ ਸਰ।
ਠੀਕ ਹੈ ਜੀ। ਲਓ ਬਾਈ, ਸਟਾਰਟ ਕਰਕੇ ਦਿਖਾਉਣੇ ਆ ਤੁਹਾਨੂੰ ਹੁਣ। ਤੇ ਲਓ ਬਾਈ, ਚੈੱਕ ਕਰ ਲਓ, ਇਹ ਜਮਾ ਨਾਰਮਲ, ਜਮਾ ਨਾਰਮਲ ਤੋਂ ਨਾਰਮਲ ਆਵਾਜ਼ ਆ। ਸਾਇਲੈਂਟ ਇੰਜਨ ਕਹਿ ਲਈਏ ਆਪਾਂ, ਜਿਹੜੇ ਸਾਇਲੈਂਟ ਇੰਜਨ ਹੁੰਦੇ ਨੇ ਬਾਈ ਜੀ, ਬਹੁਤ ਜ਼ਿਆਦਾ ਘੱਟ ਆਵਾਜ਼ ਵਾਲੇ ਹੁੰਦੇ ਨੇਗੇ, ਤੇ ਇਹ ਵੀ ਜਮਾ ਸਾਇਲੈਂਟ ਇੰਜਨ ਹੈ ਨਾ ਬਾਈ ਜੀ।
ਸਾਇਲੈਂਟ ਹੀ ਚਲਾ ਜੀ।
ਠੀਕ ਆ ਬਾਈ ਜੀ। ਤੇ ਜੇ ਇਹਦੀ ਪ੍ਰਾਈਸ ਦੀ ਗੱਲ ਕਰੀਏ ਬਾਈ ਜੀ?
ਪ੍ਰਾਈਸ ਸੱਤ ਲੱਖ ਰੁਪਏ ਦਾ ਕਰੀਬ ਹੈ ਸਰ।
ਸੱਤ ਲੱਖ ਦੇ।
ਹਾਂ,
ਜੇ ਵੀਡੀਓ ਦੇਖ ਕੇ ਆਉਂਦਾ ਬਾਈ?
ਵੀਡੀਓ ਦੇਖ ਕੇ ਸਰ ਕੋਈ ਨਾ ਉਹ ਮਹਾਰਾਜ ਦਾ ਕਰ ਦਾਂਗੇ ਜੀ, ਉਹ ਵੀ ਕਸਟਮਰ ਹੋਊਗਾ, ਜਿਹੜੀ ਮਸ਼ੀਨ ਲੈਣੀ ਹੋਈ ਉਹ ਕਸਟਮਰ ਦੇ ਸੇਲ ਕਰਾਂਗੇ ਚਲੋ।
ਠੀਕ ਹੈ ਜੀ।
ਹਾਂਜੀ
ਵੀ ਆਪਦਾ ਜੇ ਕਿਸੇ ਨੇ ਮਸ਼ੀਨ ਤੇ ਆਪਦਾ ਇੰਜਨ ਆਪ ਕਰਵਾਉਣਾ ਹੋਵੇ ਨਾ ਬਾਈ ਜੀ, ਜਾਂ ਕਿਸੇ ਨੇ।
ਹਾਂ, ਉਹ ਕੋਈ ਗੱਲ ਨਹੀਂ, ਕੰਟੈਕਟ ਨੰਬਰ ਲੈ ਲਈਏ, ਕੰਪਨੀ ਨਾਲ ਗੱਲਬਾਤ ਕਰ ਦਾਂਗੇ।
ਠੀਕ ਹੈ ਜੀ। ਜਿਵੇਂ ਘਰਾਂ ਅਹ ਘਰਾਂ 'ਚ ਆਪਾਂ ਜਨਰੇਟਰ ਵਗੈਰਾ ਰੱਖਦੇ ਹਾਂ, ਉਹ ਇੰਜਨ ਵੀ ਬਾਈ ਜੀ ਆਪਣੇ ਤੇ ਮਿਲ ਜਾਏ?
ਹਾਂ, ਜੈਨ ਸੈੱਟ ਜੈਨ ਸੈੱਟ ਮਿਲ ਜੂ ਸਾਰਾ ਤੁਹਾਨੂੰ ਤਿਆਰ ਕੀਤਾ ਹੋਇਆ, ਕਿੰਨੇ ਕਿਲੋ ਵਾਟ ਦਾ ਚਾਹੀਦਾ ਉਸ ਹਿਸਾਬ ਨਾਲ ਜੈਨ ਸੈੱਟ ਮਿਲ ਜੂ ਤੁਹਾਨੂੰ।
ਠੀਕ ਹੈ ਜੀ। ਠੀਕ ਹੈ।
ਸਰ ਜੋ ਇੱਕ ਸੌ ਇੱਕ H P ਦਾ ਇੰਜਨ ਹੈ ਜੀ ਤਕਰੀਬਨ ਉਹ ਪੰਜ ਲੱਖ ਦਾ ਜੀ ਆਪਣਾ ਚਾਰ ਸਿਲੰਡਰ ਹੈਗਾ ਜਿਹੜਾ ਇੰਜਨ।
ਠੀਕ ਹੈ, ਮਤਲਬ ਇਹ ਤੋਂ ਵੀ ਡਾਊਨ ਆ ਜਾਂਦੇ ਨੇ ਆਪਣੇ ਕੋਲੋਂ।
ਹਾਂ ਹਾਂ ਜੀ, ਹਾਂ ਜੀ, ਡਾਊਨ ਆਉਂਦੇ ਨੇ ਜੀ, ਮਤਲਬ ਕਿ ਇੱਕ ਸੌ ਇੱਕ ਤੋਂ ਥੱਲੇ ਦੇ ਪ੍ਰਾਈਜ਼ ਨੇ, ਉਹ ਦੇਖ ਕੇ ਰਿਕੁਆਇਰਮੈਂਟ ਦੇ ਹਿਸਾਬ ਨਾਲ, ਕਿਉਂਕਿ ਉਹ ਵਿਦਆਊਟ ਯੂਰੀਆ ਹੋ ਜਾਣਗੇ ਨਾ ਸੌ H P ਤੋਂ ਥੱਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ, ਉਹਨਾਂ 'ਚ ਵੀ ਨਹੀਂ ਕੋਈ ਪ੍ਰੋਬਲਮ ਆਉਂਦੀ ਕਿ ਬ੍ਰੇਕ 'ਚ ਬਾਈ?
ਨਾ ਨਾ, ਕੋਈ ਪ੍ਰੋਬਲਮ ਨਹੀਂ ਸਰ, ਸੇਮ ਇਹੀ ਪ੍ਰੋਬਲਮ ਹੈ।
ਠੀਕ ਹੈ ਬਾਈ, ਸੇਮ ਹੀ ਹੋਊਗੀ।
ਹਾਂ ਜੀ, ਹਾਂ ਜੀ।
ਠੀਕ ਹੈ ਬਾਈ। ਤੇ ਸਰਵਿਸ ਵਗੈਰਾ ਦੀ ਗੱਲ ਕਰੀਏ ਬਾਈ?
ਸਰਵਿਸ ਸਰ ਜਿੱਥੇ ਵੀ ਸਾਡੇ ਦੋ ਸਾਲ ਦੀ ਸਾਡੀ ਵਾਰੰਟੀ ਗਾਰੰਟੀ ਹੈ ਜੀ।
ਗਾਰੰਟੀ ਤੇ ਵਾਰੰਟੀ? ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ, ਚਾਰ ਸਿਲੰਡਰ ਦੀ ਛੇ ਵੀਹ ਦਾ,
ਠੀਕ ਹੈ, ਛੇ
ਛੇ ਛੇ ਸਿਲੰਡਰ, ਚਾਰ ਸਿਲੰਡਰ।
ਠੀਕ ਹੈ, ਛੇ ਵੀਹ ਦਾ।
ਹਾਂਜੀ।
ਠੀਕ ਹੈ ਬਾਈ। ਤੇ ਬਾਕੀ ਸਕਰੀਨ ਉੱਪਰ ਨੰਬਰ ਹੈਗਾ, ਕੰਟੈਕਟ ਕਰ ਲਓ। ਠੀਕ ਹੈ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ ਜੀ।
ਠੀਕ।
ਤੇ ਲਓ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।